ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਸਾਨੀ ਅੰਦੋਲਨ ਦੀ ਹਮਾਇਤ ਲਈ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੇ ਹਰ ਹਲਕੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਸ ਤਹਿਤ ਹਲਕਾ ਮਜੀਠਾ ਤੋਂ ਹਲਕਾ ਇੰਚਾਰਜ ਭਗਵੰਤਪਾਲ ਸਿੰਘ ਸੱਚ ਦੀ ਅਗਵਾਈ 'ਚ ਇਹ ਟਰੈਕਟਰ ਮਾਰਚ ਪਿੰਡ ਅਜਾਇਬ ਵਾਲੀ ਤੋਂ ਸ਼ੁਰੂ ਹੋਇਆ ਕਿ ਵੱਖ-ਵੱਖ ਪਿੰਡਾਂ ਕਸਬਿਆਂ ਤੋਂ ਹੁੰਦਾ ਹੋਇਆ ਸਮਾਪਤ ਹੋਇਆ। ਇਸ ਮੌਕੇ ਹਲਕਾ ਇੰਚਾਰਜ ਭਗਵੰਤਪਾਲ ਸਿੰਘ ਚ- ਸੱਚਰ ਨੇ ਆਖਿਆ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਹਨ ਅਤੇ ਜੋ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਦੇ ਇਸ਼ਾਰੇ ਤੇ ਤਸ਼ੱਦਦ ਤਸ਼ੱਦਦ ਹੋਇਆ ਹੈ, ਉਸ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। Reporter Sunil Kumar Bunty, Indian T V news, Amritsar.
March ਕੱਢਿਆ ਜਾ ਰਿਹਾ, ਕੀ ਹੈਗਾ ਕੀ ਉਹ ਜੀ?
ਅ, ਸਾਰੇ ਪੰਜਾਬ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਵੱਲੋਂ ਆਦੇਸ਼ ਦਿੱਤੇ ਗਏ ਸਨ ਕਿ ਸਾਰੇ ਪੰਜਾਬ ਵਿੱਚ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਰੋਸ ਵਜੋਂ ਟਰੈਕਟਰ ਮਾਰਚ ਕੱਢਿਆ ਜਾਵੇ, ਤਾਂ ਕਿ ਕੇਂਦਰ ਦੀ ਗੁੰਗੀ ਤੇ ਬਹਿਰੀ ਮੋਦੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਕਿਸਾਨਾਂ ਦੇ ਨਾਲ ਜ਼ੁਲਮ ਤੇ ਅਤਿਆਚਾਰ ਹੋ ਰਿਹਾ ਹੈ। ਉਸੇ ਲੜੀ ਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ਮਜੀਠਾ ਵਿੱਚ ਵੀ ਅੱਜ ਆ ਕੈਮਰਾ ਮਾਰ ਕੇ ਵੇਖ ਲਓ, ਅਸੀਂ ਵੱਡੀ ਤਾਦਾਦ ਵਿੱਚ ਇਕੱਤਰ ਹੋ ਕੇ ਟਰੈਕਟਰ ਦੇ ਵਿੱਚ ਰੋਸ ਮਾਰਚ ਕੱਢਣ ਜਾ ਰਹੇ ਹਾਂ।
ਕੀ ਕੀ ਰੂਟ, ਕਿਹੜੇ ਕਿਹੜੇ ਇਲਾਕੇ 'ਚ ਜਾਵੇਗਾ, ਕਿੰਨੇ ਕੁ ਲੰਬਾ ਰੂਟ ਹੋਏਗਾ?
ਅਸੀਂ ਵਿਧਾਨ ਸਭਾ ਹਲਕਾ ਮਜੀਠਾ, ਅਸੀਂ ਹੁਣ ਇੱਥੇ ਕੱਥੂ ਨੰਗਲ ਖੜੇ ਹਾਂ, ਇੱਥੋਂ ਅਸੀਂ ਚੱਲਾਂਗੇ ਮਜੀਠਾ, ਵੱਖ-ਵੱਖ ਪਿੰਡਾਂ 'ਚੋਂ ਹੁੰਦੇ ਹੋਏ ਅਸੀਂ ਫਿਰ ਵਾਪਸ ਇੱਥੇ ਆ ਕੇ ਸਮਾਪਤੀ ਕਰਾਂਗੇ।
ਕਿਸਾਨਾਂ ਦੇ ਉੱਪਰ ਜਿਹੜਾ ਲਗਾਤਾਰ ਤਸ਼ੱਦਦ ਹੋ ਰਿਹਾ ਹਰਿਆਣਾ ਸਰਕਾਰ, ਕੇਂਦਰ ਸਰਕਾਰ, ਉਹਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ?
ਇਹ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਚਾਹੇ ਕੇਂਦਰ ਵਿੱਚ ਹੈ, ਚਾਹੇ ਹਰਿਆਣੇ ਵਿੱਚ ਜਾਂ ਕਿਸੇ ਹੋਰ ਸੂਬੇ ਵਿੱਚ, ਉਹ ਸਾਡੇ ਕਿਸਾਨਾਂ ਦੇ ਉੱਤੇ ਅਤਿਆਚਾਰ ਤੇ ਜ਼ੁਲਮ ਕਰ ਰਹੀ ਹੈ। ਲੇਕਿਨ ਉਹ ਦੱਸ ਦੇਣੀ ਚਾਹੁੰਦਾ ਕਿ ਤੁਹਾਡੇ ਇਹਨਾਂ ਜ਼ੁਲਮਾਂ ਦੇ ਨਾਲ, ਇਹਨਾਂ ਰੋਕਾਂ ਦੇ ਨਾਲ ਸਾਡੇ ਕਿਸਾਨ ਵੀਰ ਤੇ ਸਾਡੇ ਨੌਜਵਾਨ ਰੁਕਣ ਵਾਲੇ ਨਹੀਂ। ਇਹ ਤੁਹਾਨੂੰ ਸਾਡੀਆਂ ਕਿਸਾਨੀ ਮੰਗਾਂ ਜਿਹੜੀਆਂ ਮੰਨਣੀਆਂ ਹੀ ਪੈਣਗੀਆਂ।
ਮੰਨ ਚੁੱਕੀ ਹੈ ਸਰਕਾਰ, ਪਹਿਲਾਂ ਮੰਨੀ ਹੈ, ਫਿਰ ਹੁਣ ਲਾਗੂ ਨਹੀਂ ਕੀਤਾ ਜਾ ਰਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਇਹ ਹੁਣ ਲਾਗੂ ਵੀ ਕਰਾ ਕੇ ਛੱਡਾਂਗੇ। ਸਾਡਾ ਜਿਹੜਾ ਹੁਣ ਮੁੱਖ ਟੀਚਾ ਹੈ ਕਿ ਕਿਸਾਨ ਤੇ ਮਜ਼ਦੂਰ ਅੱਜ ਸੜਕਾਂ ਤੇ ਉਤਰ ਆਏ ਨੇ, ਅਸੀਂ ਸਾਰੇ ਇਹਨੂੰ ਛੱਡਾਂਗੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੱਕ ਜੰਗਲ ਨੂੰ ਅੱਗ ਲੱਗ ਗਈ ਸੀ, ਅੱਗ ਲੱਗ ਗਈ ਸੀ ਭਿਆਨਕ, ਤੇ ਇੱਕ ਚਿੜੀ ਲਾਗੇ ਸਮੁੰਦਰ ਸੀ, ਉਹਦੇ ਵਿੱਚੋਂ ਚੁੰਝ ਭਰਦੀ ਸੀ ਪਾਣੀ ਦਾ ਤੇ ਜਾ ਕੇ ਉੱਥੇ ਜੰਗਲ ਦੇ ਉੱਤੇ ਸੁੱਟ ਕੇ ਆਉਂਦੀ ਸੀ ਚੁੰਝ ਰਾਹੀਂ। ਤੇ ਕਿਸੇ ਬੰਦੇ ਨੇ ਪੁੱਛਿਆ ਵੀ ਬੀਬੀ ਰਾਣੀ ਚਿੜੀਏ, ਕੀ ਤੇਰੀ ਇਸ ਚੁੰਝ ਦੇ ਨਾਲ ਜੰਗਲ ਦੀ ਅੱਗ ਬੁਝ ਜਾਏਗੀ? ਉਹ ਕਹਿੰਦੀ ਮੈਨੂੰ ਵੀ ਪਤਾ ਅੱਗ ਨਹੀਂ ਬੁਝਣੀ, ਪਰ ਜਦੋਂ ਇਤਿਹਾਸ ਲਿਖਿਆ ਜਾਏਗਾ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਚ ਆਏਗਾ, ਅੱਗ ਲਾਉਣ ਵਾਲਿਆਂ ਚ ਨਹੀਂ। ਅੱਜ ਅਸੀਂ ਸਾਰੇ ਇੱਥੇ ਖਲੋਤੇ ਹਾਂ, ਅਸੀਂ ਇਤਿਹਾਸ ਨੂੰ ਇਹ ਦੱਸਣਾ ਚਾਹੁੰਦੇ ਹਾਂ, ਆਪਣੇ ਛੋਟੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਐਮਐਸਪੀ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਜ਼ੋਰ ਲਾਏ ਨੇ, ਅਸੀਂ ਅੱਗ ਬੁਝਾਉਣ ਵਾਲਿਆਂ ਚੋਂ ਹਾਂ, ਅਸੀਂ ਅੱਗ ਲਾਉਣ ਵਾਲਿਆਂ ਚੋਂ ਨਹੀਂ।
ਸਾਡਾ ਵੀ ਲਗਾਤਾਰ ਕਾਂਗਰਸ ਦਾ ਵੀ ਕੋਈ ਹੈਗਾ ਵੀ ਕਰੋੜ ਰੁਪਈਆ ਭਾਵੇਂ ਦਿੱਤਾ ਜਾ ਰਿਹਾ, ਪਰ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਉੱਪਰ ਮਾਮਲਾ ਦਰਜ ਹੋਣਾ ਚਾਹੀਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਮੈਂ ਕਹਿੰਦਾ ਵੀ ਜੇ ਹੁਣ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜੇ ਕਿਸੇ ਇਹਨਾਂ ਦਾ ਲੀਡਰਾਂ ਦਾ ਕਿਸੇ ਦਾ ਪੁੱਤ ਮਰਿਆ ਹੋਵੇ ਤੇ ਉਹਨੂੰ ਜਾ ਕੇ ਕਰੋੜ ਰੁਪਈਆ ਦੇ ਦਈਏ, ਕੀ ਉਸ ਸੁਹਾਗਣ ਦਾ, ਉਸ ਮਾਂ ਦਾ, ਉਸ ਭੈਣ ਦਾ ਭਰਾ, ਉਹਦਾ ਪੁੱਤ ਵਾਪਸ ਆ ਜਾਏਗਾ? ਜੇ ਕਰੋੜਾਂ ਨਾਲ ਹੀ ਪੁੱਤ ਮਿਲਦੇ ਹੋਣ ਤੇ ਫਿਰ ਅਮੀਰ ਆਦਮੀ ਲੋਕ ਤੇ ਮੁੱਲ ਲਿਆ ਕਰਨ। ਇਸ ਕਰਕੇ ਇਹ ਸਾਰਾ ਰਾਜਨੀਤਿਕ ਸਟੰਟ ਹੈ, ਇਹ ਲੋਕਾਂ ਨੂੰ ਭਰਮਾਉਣ ਦੀ ਗੱਲ ਕਰਦਾ ਹੈ।
ਮਾਮਲਾ ਦਰਜ ਕਰਨ ਦੀ ਮੰਗ।
ਜੇ ਇਹ ਕਿਸਾਨਾਂ ਦਾ ਐਡਾ ਹੀ ਹਮਾਇਤੀ ਹੈ ਭਗਵੰਤ ਮਾਨ, ਤੇ ਸਭ ਤੋਂ ਪਹਿਲਾਂ ਅੱਗੇ ਹੋ ਕੇ ਇਹਨੂੰ ਹਾ ਦਾ ਨਾਅਰਾ ਮਾਰਨਾ ਚਾਹੀਦਾ ਸੀ, ਦਿੱਲੀ ਵੱਲ ਕੂਚ ਕਰਨਾ ਚਾਹੀਦਾ ਸੀ ਵੀ ਆਓ ਸਾਰੇ ਰਲ ਕੇ ਕਿ ਉੱਥੋਂ ਜਾ ਕੇ ਕਿਸਾਨਾਂ ਦੀਆਂ ਮੰਗਾਂ ਮਨਵਾ ਕੇ ਲਈਏ।
ਲੱਗਦਾ ਨਹੀਂ ਵੀ ਜਿਹੜਾ ਮਾਮਲਾ ਨਹੀਂ ਦਰਜ ਕੀਤਾ ਜਾ ਰਿਹਾ ਕੇਂਦਰ ਤੇ ਹਰਿਆਣਾ ਸਰਕਾਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ, ਤੇ ਇਹਦੇ ਮਿਲੀ ਭੁਗਤ ਨਹੀਂ ਲੱਗਦੀ ਵੀ ਤੁਹਾਨੂੰ?
ਬਿਲਕੁਲ ਮਿਲੀ ਭੁਗਤ ਹੈ। ਇਹ ਜਿਹੜੀ ਸਾਡੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਵੀ ਬੀਜੇਪੀ ਦੀ ਬੀ ਟੀਮ ਹੈ, ਇਹ ਸਾਰਾ ਜ਼ੁਲਮ ਕਰ ਰਹੇ ਨੇ। ਪਰ ਮੈਂ ਅੱਗੇ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ, ਇਸ ਜ਼ੁਲਮ ਦਾ ਟਾਕਰਾ ਅਸੀਂ ਤਗੜੇ ਹੋ ਕੇ ਕਰਾਂਗੇ। ਅਸੀਂ ਆਪਣੇ ਕਿਸਾਨ ਵੀਰਾਂ ਨਾਲ, ਮਜ਼ਦੂਰਾਂ ਨਾਲ, ਨੌਜਵਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਤੇ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੀ ਇਸ ਮੁੱਦੇ ਤੇ ਸਭ ਤੋਂ ਮੋਹਰੀ ਹੋ ਕੇ ਖੜੀ ਹੈ।
ਤੁਸੀਂ ਕਿਹਾ ਵੀ ਬੀਜੇਪੀ ਦੀ ਬੀ ਟੀਮ ਹੈਗੀ, ਪਰ ਗੱਲ ਕੀਤੀ ਜਾਂ ਕਾਂਗਰਸ ਦੇ ਨਾਲ ਗਠਬੰਧਨ ਕੀਤੇ ਜਾ ਰਿਹਾ।
ਅਸੀਂ ਪੰਜਾਬ ਵਾਲਿਆਂ ਨੇ ਡਟ ਕੇ ਕੀਤਾ ਸੀ। ਗੱਲ ਕਰੋ ਆਪਣੀ, ਅਸੀਂ ਸੂਬੇ ਦੇ ਵਿੱਚ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇਸ ਗੱਲ ਤੇ ਕਾਇਮ ਆ ਕਿ ਜਿਹੜੀ ਸਾਨੂੰ ਗਾਲਾਂ ਕੱਢਦੀ ਸੀ, ਜਿਹੜੀ ਸਾਨੂੰ ਲੁਟੇਰੇ ਕਹਿੰਦੀ ਸੀ, ਅਸੀਂ ਇੱਕ ਸਟੇਜ ਕਿਵੇਂ ਇਕੱਠੀ ਕਰ ਸਕਦੇ ਹਾਂ। ਸਾਡੀ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਸੁਖਜਿੰਦਰ ਸਿੰਘ ਜੀ ਰੰਧਾਵਾ ਨੇ, ਪ੍ਰਤਾਪ ਸਿੰਘ ਜੀ ਬਾਜਵਾ ਨੇ ਇੱਕ ਹੀ ਗੱਲ ਕਹੀ ਸੀ ਕਿ ਅਸੀਂ ਪੰਜਾਬ ਦੇ ਵਿੱਚ ਕਦੇ ਕਿਸੇ ਕੀਮਤ ਤੇ ਵੀ ਇਹਨਾਂ ਦੇ ਨਾਲ ਸਮਝੌਤਾ ਨਹੀਂ ਕਰ ਸਕਦੇ। ਉਹ ਤੁਹਾਡੇ ਸਾਰਿਆਂ ਦੇ ਸਾਹਮਣੇ।
ਇਹ ਜੀ ਸਰ, ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਤੇ ਅਸੀਂ ਦੋਵੇਂ ਝੰਡੇ ਲਾਉਣੇ ਨੇ, ਕਿਸਾਨ ਮਜ਼ਦੂਰ ਏਕਤਾ ਦੇ ਵੀ ਤੇ ਆਪਣੀ ਪਾਰਟੀ ਦੇ ਵੀ।
ਇਹਦੇ ਬਾਰੇ ਇਹ ਹੈ ਜੀ, ਜੱਟ ਦੀ ਜਿਹੜੀ ਆ ਮਾਇਕ ਪੋਜੀਸ਼ਨ, ਮਾਲੀ ਪੋਜੀਸ਼ਨ ਬਹੁਤ ਮਾੜੀ ਆ ਤੇ ਜੱਟਾਂ ਨੇ ਘਨੌਰੀ ਵੀ ਤੇ ਸ਼ੰਭੂ ਬਾਰਡਰ ਤਾਈਂ ਲਾ ਕੇ ਮੋਰਚੇ ਲਾਏ ਨੇ।
ਸੋ ਅਸੀਂ ਉਹਨਾਂ ਦੇ ਹੁਕਮਾਂ ਅਨੁਸਾਰ ਇਸ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚੋਂ ਵੱਡੀ ਤਾਦਾਦ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਤੇ ਮੈਂ ਤੁਹਾਡਾ ਇੱਥੇ ਹੁਣ ਧੰਨਵਾਦ ਕਰਦਾ, ਕਿਉਂਕਿ ਬਾਅਦ ਦੇ ਵਿੱਚ ਸ਼ਾਇਦ ਆਪਾਂ ਟਰੈਕਟਰਾਂ ਦੇ ਉੱਤੇ ਰੁੱਝ ਜਾਣਾ।
ਸਾਰੇ ਉੱਥੇ ਗਏ ਆ।
ਤੇ ਇਹ ਮੈਂ ਬੇਨਤੀ ਕਰਦਾ ਕਿ ਜੋ ਫੈਸਲਾ ਹੋਇਆ, ਪਹਿਲੋਂ ਅਸੀਂ ਪ੍ਰੋਗਰਾਮ ਚੁੰਡਾ ਦੇਵੀ ਦਾ, ਹੁਣ ਸਾਰਿਆਂ ਨੇ ਫੈਸਲਾ ਕੀਤਾ ਕਿ ਜੇ ਘਰੋਂ ਆ ਹੀ ਗਏ ਆ, ਇੰਨੀ ਮਿਹਨਤ ਕੀਤੀ, ਸਵੇਰ ਦੇ ਆਪਾਂ ਲੱਗੇ ਆ, ਤੇ ਆਪਾਂ ਸ਼ਾਮ ਨੂੰ ਹੀ ਢੰਗ ਦੇ ਨਾਲ ਇੱਥੋਂ ਚੱਲੀਏ ਮਜੀਠਾ।
ਕਈ ਭੈਣ ਭਰਾ ਐਡੀ ਦੂਰ ਉੱਥੇ ਨਹੀਂ ਜਾ ਸਕਦੇ, ਇਕੱਲੇ ਕਰੇ ਹੁੰਦੇ ਆ, ਹੋਰ ਕਈ ਪ੍ਰੋਗਰਾਮ ਹੁੰਦੇ ਨੇ ਤੇ ਉਹਨਾਂ ਨੂੰ ਇੱਥੇ ਜਾਗਰੂਕ ਕਰਨ ਵਾਸਤੇ ਜੱਟ ਨੂੰ ਅੱਜ ਇੱਥੇ ਕੱਥੂ ਨੰਗਲ ਤੋਂ ਜਿਹੜੀ ਆ ਟਰੈਕਟਰ ਰੈਲੀ ਕੱਢ ਰਹੇ ਆ ਮਜੀਠੇ ਨੂੰ, ਮਜੀਠਿਓਂ ਫਿਰ ਪਿੰਡਾਂ 'ਚ ਹੁੰਦੀ ਹੋਈ ਫਿਰ ਵਾਪਸ ਆਏਗੀ।
ਸਾਡਾ ਟਰੈਕਟਰ ਅੱਗੇ ਹੋਏਗਾ, ਤੁਸੀਂ ਨਾਲ ਨਾਲ ਬੜੇ ਆਰਾਮ ਦੇ ਨਾਲ, ਕਿਉਂਕਿ ਟਰੈਕਟਰ ਸਾਰੇ ਆਪਣੇ ਨੇ, ਉਹਦੇ ਵਿੱਚ ਕੋਈ ਕਹਿ ਨਾ ਜਾਏ, ਆਰਾਮ ਦੇ ਨਾਲ ਜਾਣਾ।
ਪਰ ਗੱਲ ਇਹ ਆ ਵੀ ਜੱਟਾਂ ਦੀ ਗੱਲ ਸੈਂਟਰ ਸਰਕਾਰ ਨੂੰ ਸੁਣਨੀ ਚਾਹੀਦੀ ਆ ਤੇ ਸੁਣ ਕੇ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀਆਂ ਅੱਗੇ ਮੰਗੀਆਂ ਮੰਗਾਂ ਨੇ, ਉਹ ਮੈਂ ਐਡੀ ਵੱਡੀ ਸਰਕਾਰ, ਐਡਾ ਵੱਡਾ ਦੇਸ਼ ਤੇ ਉਹ ਗੱਲਾਂ ਕਰਕੇ ਫੇਰ ਮੁੱਕਰ ਜਾਵੇ ਤੇ ਉਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਮਜੀਠੇ ਦੇ ਵਿੱਚੋਂ ਆਪਾਂ ਜਿੱਥੇ ਬੱਸ ਸਟੈਂਡ ਹੈ, ਉੱਥੋਂ ਸੱਜੇ ਹੱਥ ਹੋ ਕੇ, ਸੱਜੇ ਹੱਥ ਹੋ ਕੇ ਮਜੀਠਾ ਬਾਜ਼ਾਰ ਸਾਰਾ ਲੰਘ ਕੇ, ਫਿਰ ਨਾਲ ਹੀ ਉੱਥੋਂ ਸੱਜੇ ਹੱਥ ਹੋ ਜਾਣਾ ਹਰੀਆਂ, ਹਰੀਆਂ ਤੇ ਬੇਗੇਵਾਲ। ਉੱਥੋਂ ਚੜ੍ਹ ਕੇ ਆਪਾਂ ਉਹਦੀਆਂ ਟੱਪਰੀਆਂ ਵਾਲੀ ਸੜਕ ਹੈ, ਉੱਥੋਂ ਆ ਕੇ ਫਿਰ ਬਾਬਾ ਬੁੱਢਾ ਸਾਹਿਬ ਦੇ ਅੱਗੋਂ ਦੀ ਉੱਥੋਂ ਬਾਹਰੋਂ ਮਾਤਾ ਜੀ ਨਮਸਕਾਰ ਕਰ ਲਾਂਗੇ, ਕਿਉਂਕਿ ਅਸੀਂ ਗੁਰੂ ਦੇ ਸਿੱਖ ਹਾਂ, ਢੰਗ ਨਾਲ ਅਸੀਂ ਮੱਥਾ ਵੀ ਟੇਕ ਲਾਂਗੇ ਬਾਹਰੋਂ।
ਇਹਨਾਂ ਨੂੰ ਚਾਹੀਦਾ ਕਿ ਫੇਰ ਗੱਲਾਂ ਬਾਤਾਂ ਨਾਲ ਹੀ ਗੱਲ ਮੁਕਾ ਕੇ, ਇੱਕ ਬੰਦੇ ਮਰਨਗੇ, ਪੁਲਿਸ ਤੇ ਫੌਜ ਨਾਲ ਟਕਰਾਓ ਹੋਊਗਾ ਜ਼ਿਮੀਂਦਾਰਾਂ ਦਾ, ਜਿਹੜਾ ਕਿ ਮੰਦਭਾਗਾ ਵਾ, ਕੋਈ ਚੰਗੀ ਗੱਲ ਨਹੀਂ ਹੈਗੀ।
ਉੱਥੋਂ ਫਿਰ ਅਸੀਂ ਚੁੰਡਾ ਦੇਵੀ ਬਾਜ਼ਾਰ ਦੇ ਵਿੱਚੋਂ ਲੰਘ ਕੇ ਆ ਕੇ ਜਿਹੜੇ ਬਾਕੀ ਹੋਣਗੇ, ਜਿਨ੍ਹਾਂ ਦੇ ਜਿਹੜੇ ਟਰੈਕਟਰ ਉਧਰੋਂ ਆਏ ਨੇ, ਉਹ ਉੱਥੋਂ ਹੀ ਚੁੰਡਾ ਦੇਵੀ ਬਾਹਰ ਲੰਘ ਕੇ ਉੱਥੋਂ ਫਤਿਹ ਬੁਲਾ ਲੈਣ।
ਇਹਨਾਂ ਨੂੰ ਚਾਹੀਦਾ ਇਹ ਆ ਕਿ ਉਹਨਾਂ ਨਾਲ ਬੈਠ ਕੇ ਗੱਲ ਮੁਕਾ ਕੇ ਕਰਨ। ਜੇ ਜੱਟ ਮਰ ਗਿਆ, ਜੇ ਜੱਟ ਖਤਮ ਹੋ ਗਿਆ, ਜੱਟ ਦੀ ਕੰਡੀਸ਼ਨ ਵੀਕ ਹੋ ਗਈ, ਤੇ ਤੁਸੀਂ ਸਮਝੋ ਵੀ ਮੁਲਕ ਵੀ ਵੀਕ ਹੋ ਜਾਏਗਾ।
ਬਾਕੀ ਅਸੀਂ ਸਾਰੇ ਬਾਈਪਾਸ ਆ ਕੇ ਜਿਹੜੇ ਇੱਧਰਲੇ ਟਰੈਕਟਰ ਨੇ, ਉਹ ਉੱਥੋਂ ਹੀ ਸਮਾਪਤੀ ਕਰ ਸਕਦੇ। ਇਹ ਮਨਜ਼ੂਰ ਹੈ ਜੀ? ਠੀਕ ਹੈ ਦਲੀਪ ਜੀ? ਤੇ ਇੱਕ ਹੱਥ ਜੋੜ ਕੇ ਬੇਨਤੀ ਕਿ ਆਪਾਂ ਸਾਰੇ ਮੇਨ ਮੇਨ ਬੰਦੇ ਆਏ ਆ, ਸਾਰੇ ਆਮ ਤੇ ਇੱਥੇ ਗਿਣਤੀ ਨਹੀਂ, ਤੇ ਕੋਈ ਵੀ ਟਰੈਕਟਰ ਹੁਣ ਇੱਕ ਵੀ ਰਹਿ ਨਾ ਜਾਏ ਵੀ ਸਾਡਾ ਇੰਪ੍ਰੈਸ਼ਨ ਨਾ ਜਾਏ ਵੀ ਲਓ ਜੀ, ਪੰਜ ਸੱਤ ਇੱਥੋਂ ਚਲੇ ਗਏ।
ਗੱਲ ਦਿਨ ਬ ਦਿਨ ਠਾਹ ਨੂੰ ਜਾਏਗੀ, ਤਾਂ ਨੂੰ ਨਹੀਂ ਆਏਗੀ। ਅੱਗੇ ਵੀ ਜੋ ਹਾਲਾਤ ਹੈ, ਕਿੰਨੀ ਮਹਿੰਗਾਈ ਹੋ ਗਈ ਆ ਔਰ ਜੱਟਾਂ ਦੇ ਮੁੱਲ ਉਹ ਹੀ। ਤੇਲ ਵੇਖ ਲਓ, ਹੋਰ ਕੋਈ ਚੀਜ਼ ਵੇਖ ਲਓ, ਰੋਜ਼ ਮਸੇ ਖੰਡ ਵੇਖ ਲਓ, ਗੁੜ ਵੇਖ ਲਓ, ਗੁੜ ਅੱਸੀ ਰੁਪਏ ਕਿਲੋ ਹੋਇਆ।
ਜੇ ਇਹ ਮੇਰੀ ਗੱਲ ਤੁਹਾਡੀ ਮੰਨਣ ਜੋਗੀ ਤੁਹਾਡੇ, ਤੇ ਫੇਰ ਆਪਾਂ ਚੱਲੀਏ, ਨਹੀਂ ਤਾਂ ਆਪਾਂ ਚੁੰਡਾ ਦੇਵੀ ਕਰ ਲਈਏ। ਤੁਸੀਂ ਦੱਸੋ, ਦੱਸੋ ਜੀ, ਸਹਿਮਤੀ ਹੈ ਜੀ ਸਾਰਿਆਂ ਦੀ?
ਮੇਰੇ ਕੋਲ ਕੀ ਕਰੇਗਾ ਜ਼ਿਮੀਂਦਾਰ? ਔਰ ਜ਼ਿਮੀਂਦਾਰਾਂ ਤੋਂ ਜਿਹੜੀ ਚੀਜ਼ ਲਈ ਜਾਂਦੀ ਆ, ਤੁਸੀਂ ਵੇਖੋ ਬਾਸਮਤੀ ਲਈ ਇਕੱਤੀ ਬੱਤੀ ਸੌ ਰੁਪਏ ਨੂੰ, ਚੌਲ ਵਿਕਣ ਡਿਆ ਇੱਕ ਸੌ ਦਸ ਰੁਪਏ ਨੂੰ।
ਹੁਣ ਇੰਨੀ ਮਿਹਨਤ ਕੀਤੀ ਆਪਾਂ, ਤੇ ਹੁਣ ਆਪਾਂ ਇੱਥੇ ਮਜੀਠਾ, ਮਜੀਠੇ ਤੋਂ ਹਰੀਆਂ, ਬੇਗੇਵਾਲ ਔਰ ਟੱਪਰੀਆਂ ਦੇ ਵਿੱਚੋਂ ਹੁੰਦੇ ਇੱਕ ਡਬਲ ਰੋਟੀ ਵੀਹ ਗ੍ਰਾਮ ਦੀ ਬਣਦੀ ਆ, ਉਹਦੇ ਵੀਹ ਰੁਪਏ ਲੱਗ ਜਾਂਦੇ ਆ। ਸਾਡੇ ਕੋਲ ਲੈਂਦੇ ਇੱਕੀ ਬਾਈ ਸੌ ਰੁਪਏ ਨੂੰ ਕੁਇੰਟਲ। ਇਹ ਸਾਰੀਆਂ ਗੱਲਾਂ ਸੋਚ ਸਮਝ ਕੇ ਸੈਂਟਰ ਸਰਕਾਰ ਨੂੰ ਇਹਨਾਂ ਨਾਲ ਬੈਠ ਕੇ ਗੱਲ ਮੁਕਾ ਲੈਣੀ ਚਾਹੀਦੀ ਆ ਤੇ ਜਾਇਜ਼ ਭਾਅ, ਅਸੀਂ ਇਹ ਨਹੀਂ ਆਂਦੇ ਵੀ ਸਾਨੂੰ ਲੁੱਟ ਕੇ ਦੇ ਦੇਣ ਸਾਰਾ ਕੁਝ, ਪਰ ਜਾਇਜ਼ ਭਾਅ ਜਿਹੜੇ ਜੱਟਾਂ ਦੇ ਆ ਉਹ ਉਹਨਾਂ ਨੂੰ ਮਿਲਣੇ ਚਾਹੀਦੇ ਆ। ਜੋ ਐਮਐਸਸੀ ਇਹਨਾਂ ਕੀਤੀ ਸੀ, ਉਹਦੇ ਤੋਂ ਕਿਉਂ ਸੈਂਟਰ ਮੁੱਕਰਦਾ ਵਾ? ਜਿਸ ਐਡੀ ਵੱਡੀ ਸਰਕਾਰ ਮੁੱਕਰ ਜਾਏ ਤੇ ਫਿਰ ਤੁਸੀਂ ਆਮ ਲੋਕਾਂ ਨੂੰ ਕੀ ਕਹਿ ਸਕਦੇ ਹੋ? ਇਸ ਵਾਸਤੇ ਉਹਨਾਂ ਨੂੰ ਚਾਹੀਦਾ ਵੀ ਉਹ ਜੋ ਜਾਇਜ਼ ਚੀਜ਼ਾਂ ਬਣਦੀਆਂ ਨੇ, ਗੱਲਾਂ ਬਣਦੀਆਂ ਨੇ, ਉਹਨਾਂ ਨੂੰ ਦੇਣ ਤੇ ਇਹ ਸਮਝੌਤਾ ਕਰਕੇ ਉਹਨਾਂ ਨੂੰ ਘਰਾਂ ਨੂੰ ਮੋੜਨ। ਕੋਈ ਸੌਖਾ ਨਹੀਂ ਇਤਨਾ ਘਰੋਂ ਬਾਹਰ ਬਹਿਣਾ, ਬਹੁਤ ਔਖੀ ਗੱਲ ਆ, ਪਰ ਕੀਤਾ ਨਹੀਂ ਕੋਈ ਜਾ ਸਕਦਾ। ਜੱਟ ਕਿੱਧਰ ਜਾਵੇ? ਮਰਨ ਡਿਆ ਜੱਟ। ਜੱਟ ਜਾਂ ਤੁਰਿਆ ਵੀ ਫਿਰਦਾ ਨਾ, ਉਹ ਇੰਨਾ ਕਰਜ਼ਾਈ ਆ ਵੀ ਜਿਹਦਾ ਹਿਸਾਬ ਕੋਈ ਨਹੀਂ। ਇਸ ਵਾਸਤੇ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਉਹ ਇਹਨਾਂ ਦਾ ਬੈਠ ਕੇ ਗੱਲ ਮੁਕਾ ਕੇ ਤੇ ਇਹਨਾਂ ਨੂੰ ਘਰਾਂ ਨੂੰ ਘੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।